ਮਿੰਟੂ ਜੀ, ਇਹ ਗੱਲ ਆਪਾਂ ਕਈ ਵਾਰੀ ਕਰਦੇ ਵੀ ਰਹੇ ਹਾਂ, ਜਿਹੜਾ ਉਹ ਸੱਟੇਬਾਜ਼ੀ ਵਾਲਾ ਸਿਸਟਮ ਜਿਹਾ ਇੱਕ ਵਾਰੀ ਸਾਹਮਣੇ ਆਇਆ ਸੀ, ਕਾਫੀ ਵੱਡੀ ਅਮਾਉਂਟ ਸੀ ਉਹਦੇ ਵਿੱਚ।
ਸੈਕਟਰ 33 ਤੇ ਸੈਕਟਰ 44, ਦੋ ਤੀਏ ਦੋ ਚੌਕੇ, ਉਹ ਛਾਪੇਮਾਰੀ ਹੋਈ ਸੀ ਸੱਟੇਬਾਜ਼ੀ ਵਾਲੀ।
ਜੀ। ਹਾਂ ਜੀ। ਤੇ ਉਹਦੇ ਵਿੱਚ ਨਾ ਕੁਝ ਲੁਕਵਾਂ ਲੁਕਵਾਂ ਜਿਹਾ ਚੱਲ ਰਿਹਾ ਸੀਗਾ ਕਿ ਕੁਝ ਅਫਸਰ ਵੱਡੇ ਰੈਂਕ ਦੇ ਉੱਤੇ ਵਿੱਚ ਉਹਨਾਂ ਦੇ ਨਾਮ ਹੈਗੇ ਆ, ਪਰ ਉਹ ਸਾਹਮਣੇ ਨਹੀਂ ਆਈ ਸੀ ਗੱਲ। ਪਰ ਹੁਣ ਕਹਿੰਦੇ ਕਿ 13 ਅਫਸਰਾਂ ਦੇ ਨਾਮ ਆ ਰਹੇ ਆ, ਆਈਪੀਐਸ ਅਫਸਰਾਂ ਦੇ, ਤੇ ਉਹਨਾਂ ਤੇ ਜਾਂਚ ਵੀ ਹੋਣੀ ਹੁਣ।
ਵੇਖੋ, ਇਹ ਮਾਮਲਾ ਜਿਹੜਾ ਨਾ ਸਰਕਾਰਾਂ ਨੇ ਕਹਿ ਲਓ, ਕਿਉਂਕਿ ਯੂਟੀ ਵੀ ਪ੍ਰਸ਼ਾਸਨ ਹੀ ਆ ਗਿਆ, ਉਹਨੂੰ ਲਹਿਦਾ ਕਰ ਦਈਏ ਤੇ ਇੱਧਰ ਆ ਗਈ ਪੰਜਾਬ ਸਰਕਾਰ।
ਹੂੰ
ਇਹਨਾਂ ਨੇ ਬਿਲਕੁਲ ਮਤਲਬ ਇਹ ਸੀਗਾ ਕਿ ਬੜਾ ਠੰਡੇ ਬਸਤੇ 'ਚ ਪਾ ਦਿੱਤਾ ਸਾਰਾ ਕੁਝ।
ਹੂੰ
ਜਿਸ ਵੇਲੇ ਪਾ ਦਿੱਤਾ ਤੇ ਹੁੰਦਾ ਕੀ ਆ ਕਿ ਇੱਕ ਵਕੀਲ ਨੇ, ਮੈਨੂੰ ਨਾਂ ਉਹਨਾਂ ਦਾ ਵਿਸਰ ਗਿਆ, ਉਹਨਾਂ ਨੇ ਇਸ ਮੁਤਲਕ ਜਿਹੜੇ ਗਵਰਨਰ ਸਾਹਿਬ ਆ ਉਹਨਾਂ ਨੂੰ ਸ਼ਾਇਦ ਸ਼ਿਕਾਇਤ ਭੇਜੀ ਸੀ। ਇੱਕ ਗਾ ਚੰਡੀਗੜ੍ਹ ਦੀ ਨਾ ਪੁਲਿਸ ਕੰਪਲੇਂਟ ਅਥਾਰਟੀ ਆ, ਉਹਦੇ 'ਚ ਇੱਕ ਤੇ ਸਾਬਕਾ ਜੱਜ ਸਾਹਿਬ ਬਹਿੰਦੇ ਆ, ਇੱਕ ਸ਼ਾਇਦ ਸਾਬਕਾ ਆਈਪੀਐਸ ਬਹਿੰਦੇ ਆ।
ਹੂੰ
ਇੱਕ ਕਾਪੀ ਚਲੇਗੀ ਉਸ ਅਥਾਰਟੀ ਕੋਲ। ਉਹ ਜਿਹੜੀ ਅਥਾਰਟੀ ਆ ਉਹਨਾਂ ਨੇ ਇਸ ਕੰਮ ਨੂੰ ਚੱਕ ਲਿਆ।
ਜੀ।
ਉਹਨਾਂ ਨੇ ਜੋ ਚੰਡੀਗੜ੍ਹ ਦੇ ਐਸਐਸਪੀ ਸਾਹਿਬਾਨ, ਉਹ ਤੁਸੀਂ ਦੇਖਿਆ ਹੋਣਾ ਜਿਹੜੇ ਗੇਟ ਤੇ ਚੜ੍ਹ ਗਏ ਸੀਗੇ, ਕਮਲਜੀਤ ਕੌਰ ਜਾਂ ਕੰਵਰਜੀਤ ਕੌਰ ਐਸਾ ਨਾਮ ਹੈ ਉਹਨਾਂ ਦਾ।
ਹਾਂਜੀ ਹਾਂਜੀ। ਹੂੰ
ਤਾਂ ਮਤਲਬ ਕਿ ਉਹਨਾਂ ਤੋਂ ਸਾਰੀ ਜਿੰਨੀ ਮਤਲਬ ਕਿ ਹੁਣ ਤੱਕ ਜਾਂਚ ਹੈ ਜਿਹੜੀ ਬੜੀ ਠੰਡੀ ਜਿਹੀ ਰਫ਼ਤਾਰ ਨਾਲ ਚੱਲ ਰਹੀ ਆ, ਉਹ ਸਾਰੀ ਦੀ ਸਾਰੀ ਜਿਹੜੀ ਆ ਨਾ ਸਟੇਟਸ ਰਿਪੋਰਟ ਤਲਬ ਕਰ ਲਈ ਆ।
ਹੂੰ ਜੀ।
ਕਿਉਂਕਿ 3 ਉਹਦੇ ਚ ਹੈਗੇ ਨੇ ਚੰਡੀਗੜ੍ਹ ਦੇ ਆਈਪੀਐਸ ਤੇ 10 ਦੱਸਿਆ ਜਾਂਦਾ ਕਿ ਪੰਜਾਬ ਦੇ ਨੇ। ਪੈ ਗਿਆ ਹੁਣ ਤੇ ਸਿਆਪਾ, ਯੱਬੂ ਪੈ ਗਿਆ ਕਿ ਇੱਕ ਤੇ ਇਹ ਆ ਕਿ ਬੈਠਾ ਸਾਬਕਾ ਜੱਜ ਹੈ ਬਈ, ਕੀ ਕਰੋਗੇ, ਇੱਕ ਸਾਬਕਾ ਆਈਪੀਐਸ ਬੈਠਾ, ਦੋਨੇ ਹੀ ਮਤਲਬ ਸਾਰੇ ਕਾਨੂੰਨਾਂ ਤੋਂ ਸਾਰੇ ਦਾਅ ਪੇਚਾਂ ਤੋਂ ਪਹੁੰਚੇ ਹੋਏ ਖਿਡਾਰੀ।
ਹੂੰ ਜੀ। ਹੂੰ ਹੂੰ ਪਹੁੰਚੇ ਹੋਏ, ਹਾਂਜੀ।
ਹੁਣ ਦੂਜੀ ਗੱਲ ਕਿ ਜੇ ਆਪਾਂ ਸਰਕਾਰ ਦੇ ਲਿਹਾਜ਼ ਨਾਲ ਦੇਖੀਏ, ਇਹ ਹੁਣ ਨਾ ਜਨਤਕ ਹੋ ਸਕਦੇ ਆ।
ਹੂੰ
ਜੇ ਨਾ ਜਨਤਕ ਹੋਣਗੇ ਤਾਂ ਆਈਪੀਐਸ ਲੌਬੀ ਦੇ ਵਿੱਚ ਤਰਥੱਲੀ ਮਚੇਗੀ।
ਜੀ।
ਤੇ ਫਿਰ ਦੂਜੀ ਗੱਲ ਹੈ ਕਿ ਇਕੱਲੀ ਬਦਨਾਮੀ ਨਹੀਂ ਹੁੰਦੀ ਸਰਕਾਰ ਦੀ, ਕਿਉਂਕਿ ਬਦਨਾਮੀ ਦਾ ਸਬੱਬ ਇਹ ਆ ਨਾ ਕਿ ਤੁਹਾਡੇ ਅਫਸਰ ਬਈ ਸੱਟੇਬਾਜ਼ੀ ਦੇ ਵਿੱਚ ਸ਼ਾਮਲ ਸੀ, ਦੂਜੀ ਗੱਲ ਤੁਸੀਂ ਉਹਨਾਂ ਤੇ ਕਾਰਵਾਈ ਨਾ ਕਰ ਸਕੇ, ਤੇ ਤੀਜੀ ਗੱਲ ਇਹ ਹੁੰਦੀ ਆ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਰਾਜਨੀਤਿਕ ਖਿੱਚਤਾਣ ਚੱਲ ਪੈਂਦੀ ਆ।
ਹੂੰ ਜੀ। ਹੂੰ
ਮਤਲਬ ਕਿ ਜਿਹੜੀ ਕੋਈ ਕੇਂਦਰੀ ਧਿਰ ਆ ਉਹਨੇ ਕੱਲ ਨੂੰ ਕੋਈ ਅਲਾਇੰਸ ਕਰਨਾ ਹੈ ਜਾਂ ਕੱਲਿਆਂ ਨੇ ਲੜਨਾ ਹੋਵੇ ਤੇ ਉਹਨਾਂ ਦਾ ਫੈਸਲਾ ਹੈ। ਪਰ ਉਹ ਕੀ ਆ ਕਿ ਜਿਹੜੀਆਂ ਇਹ ਫਾਈਲਾਂ ਨੇ, ਇਹਨਾਂ ਫਾਈਲਾਂ ਦੇ ਆਧਾਰ ਤੇ ਉਹ ਜਿਵੇਂ ਇੱਕ ਗੀਤ ਸੀ ਨਾ, ਨੀ ਲੱਕ ਤੇਰਾ ਠੁਮਕੇ ਤੇ ਠੁਮਕਾ ਮਾਰੇ, ਨੀ ਲੱਕ ਤੇਰਾ ਠੁਮਕੇ ਤੇ ਠੁਮਕਾ ਮਾਰੇ, ਉਹ ਫਿਰ ਇਹਨਾਂ ਫਾਈਲਾਂ ਦੇ ਬਿਹਾਵ ਤੇ ਕੁਝ ਬੰਦਿਆਂ ਤੋਂ ਠੁਮਕੇ ਮਰਵਾਉਣ ਲੱਗ ਪੈਂਦੇ ਆ।
ਹੂੰ ਹੂੰ ਜੀ। ਜੀ।
ਇਹ ਮਤਲਬ ਕਿ ਸਰਕਾਰ ਵਾਸਤੇ ਦੋਹਰਾ ਵਿਪਤਾ ਦਾ ਸਬੱਬ ਹੁੰਦਾ ਹੈ ਕਿ ਇੱਕ ਤੇ ਇਹ ਹੈ ਕਿ ਤੁਹਾਡੀ ਬਦਨਾਮੀ ਹੁੰਦੀ ਹੈ ਕਿ ਲਓ ਜੀ ਤੁਹਾਡੇ ਆਪਣੇ ਆ ਬੰਦੇ ਵੇਖ ਲਓ ਕਿਸ ਕਾਰੇ ਦੇ ਵਿੱਚ ਸ਼ਾਮਲ ਸਨ ਤੇ ਤੁਸੀਂ ਕੀ ਕੀਤਾ ਇਹਨਾਂ ਦਾ।
ਜੀ। ਹੂੰ
ਤੇ ਦੂਜਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਰਾਜਨੀਤਿਕ ਲੜਾਈ ਵੀ ਹੁੰਦੀ ਹੈ ਨਾ, ਬੇਸਿਕਲੀ ਜੇ ਤੁਸੀਂ ਦੇਖੋਗੇ ਤਾਂ ਰਾਜਨੀਤਿਕ ਲੜਾਈ ਜਿਹੜੀ ਆ ਉਹ ਕਾਂਗਰਸ ਵਾਸਤੇ ਵੀ ਇੱਥੇ ਚਿੰਤਾਜਨਕ ਬਣ ਜਾਏਗੀ। ਮੇਰੀ ਖੇਡ ਦੇਖੋ ਨਾ, ਇਸ ਖੇਡ ਨੂੰ ਸਮਝਣ ਦਾ ਯਤਨ ਕਰੀਏ ਕਿ ਇੱਕ ਪਾਸੇ ਜਿਹੜੀ ਆਮ ਆਦਮੀ ਪਾਰਟੀ ਹੈ ਨਾ, ਉਹ ਤੁਸੀਂ ਦੇਖਣਾ ਕਦੇ, ਬੜੀ ਨਿਚੋੜਵੀਂ ਗੱਲ ਕਹਿ ਰਿਹਾ ਕਿ ਉਹ ਹਮੇਸ਼ਾ ਅਕਾਲੀ ਦਲ ਤੇ ਧਾਵਾ ਬੋਲਣਗੇ, ਅਕਾਲੀ ਦਲ ਤੇ ਮਤਲਬ ਕਿ ਧਾਵਾ ਬੋਲਣਗੇ।
ਜੀ। ਹੂੰ ਹੂੰ। ਜੀ।
ਉਹਦਾ ਇੱਕ ਵੱਡਾ ਕਾਰਨ ਹੈ, ਮਾਨ ਸਾਹਿਬ ਜੇ ਭਾਸ਼ਣ ਦਿੰਦੇ ਆ ਤਾਂ ਮੰਨ ਲਓ 35 ਮਿੰਟ ਹੈ ਤੇ ਜੇ 15 ਮਿੰਟ ਉਹ ਇਕੱਲੇ ਅਕਾਲੀ ਦਲ ਤੇ ਲਾਉਂਦੇ, ਉਹਦਾ ਇੱਕ ਰਾਜ ਹੈ। ਰਾਜ ਕੀ ਹੈ ਕਿ ਜ਼ਿਆਦਾਤਰ ਅਕਾਲੀ ਵੋਟ ਬੈਂਕ ਹੀ ਇਹਨਾਂ ਦੀ ਤਾਕਤ ਬਣਿਆ ਹੈ।
ਹੂੰ। ਹੂੰ।
ਸਮਝਦੇ ਤੁਸੀਂ?
ਜੀ।
ਜਿਹੜੀ ਕਾਂਗਰਸ ਦੀ ਵੋਟ ਹੈ ਉਹ ਸ਼ਿਫਟ ਕਰਦੀ ਹੈ ਭਾਜਪਾ ਨੂੰ, ਭਵਿੱਖ ਦੇ ਵਿੱਚ ਵੀ ਸ਼ਾਇਦ ਐਸਾ ਹੋਏਗਾ।
ਜੀ।
ਸੋ ਇਹੀ ਵਜ੍ਹਾ ਤਾਂ ਮਤਲਬ ਕਿ ਜੇ ਇਦਾਂ ਦੇ ਸਿਨੈਰੀਓ ਦੇ ਵਿੱਚ ਆਪਾਂ 27 ਦੇ ਸੰਭਾਵੀ ਦ੍ਰਿਸ਼ਟਾਂਤ ਨੂੰ ਚਿਤਵਦੇ ਆ ਨਾ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਕਾਂਗਰਸ ਲਈ ਵੀ ਇਹ ਚੀਜ਼ਾਂ ਚਿੰਤਾਜਨਕ ਹੋਣਗੀਆਂ ਕਿ ਜੇ ਭਾਜਪਾ ਇਹ ਕੁਝ ਫਾਈਲਾਂ ਪਕੜ ਦੇ ਵਿੱਚ ਲਵੇਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਇਦਾਂ ਚੱਲੇਗਾ।
ਬਿਲਕੁਲ। ਹੂੰ। ਕ੍ਰਿਕਟ ਦੇ ਮੈਚ ਤੇ ਉਹ ਵੀ ਚੱਲ ਰਹੇ ਆ, ਉਹਦੇ 'ਚ ਬਈ ਪਹਿਲੀ ਹਾਰ ਖਾ ਲਈ ਆਪਣੇ ਵਾਲੇ ਬੰਦਿਆਂ ਨੇ ਤੇ।
ਕੱਲ ਪਾਕਿਸਤਾਨ ਵਾਲਿਆਂ ਤੋਂ ਬੜੀ ਕੁੱਟ ਖਾਧੀ, ਉਹ ਦੂਜੇ ਸੀਗੇ ਜਿਹੜੇ ਉਹ ਨਿਊ ਰਾਈਜ਼ਿੰਗ ਵਾਲੇ ਜਿਹੜੇ ਸੀਗੇ ਨਾ ਉਹ ਮੁੰਡੇ, ਉਹ ਜਿਹੜੇ ਵੈਭਵ ਹੋਰੀ, ਉਹਨਾਂ ਨੇ ਬੜੇ ਧੋਤੇ ਕੱਲ।
ਹੂੰ।
ਮਤਲਬ ਕਿ ਯਾਰ ਏਸ਼ੀਆ ਕੱਪ ਵਾਲੇ ਹਾਂਜੀ ਦੋਨੇ ਮੈਂ ਕਿਹਾ ਬਰਾਬਰ ਹੀ ਚੱਲ ਪਏ ਨੇ।
ਮਤਲਬ ਇਹ ਵੈਸੇ ਗੁੱਸੇ ਗੁੱਸੇ 'ਚ ਖੇਡੀ ਜਾਂਦੇ ਆ ਨਾ।
ਉਹ ਕੁੜੀਆਂ ਨੇ ਜਿੰਨੀ ਕੁ ਖੁਸ਼ੀ ਦਿੱਤੀ ਸੀ, ਇਹਨਾਂ ਨੇ ਤੇ ਕਾਫੀ ਜ਼ਿਆਦਾ ਨਾਕਾਮੀ ਦੇ ਦਿੱਤੀ ਆ।
ਜੀ।
ਦੇਖੋ, ਆਸਟ੍ਰੇਲੀਆ 'ਚ ਆਪਣੀ ਟੀਮ ਵਨਡੇ 2-1 ਨਾਲ ਹਾਰ ਗਈ, T20 ਜਿੱਤ ਆਏ, ਹਿਸਾਬ ਬਰਾਬਰ ਜੇ ਹੋ ਗਿਆ।
ਹੂੰ। ਜੀ।
ਪਰ ਜਿਹੜੀ ਆ ਹਾਰ ਮਿਲੀ, ਤੁਸੀਂ ਇਹਦੀ ਗੱਲ ਕਰਦੇ ਹੋ ਨਾ ਜਿਹੜੀ ਕੱਲ ਇਹ ਕਰਨੀ ਚਾਹੁੰਦੇ
ਹਾਂ ਹਾਂ, ਕੱਲ੍ਹ ਵਾਲੀ ਆਹ ਪੋਸਟ ਹੀ ਪੜ੍ਹੀ ਸੀ ਤੁਹਾਡੀ ਵੀ ਮੈਂ।
ਆਹੋ, ਮੈਂ ਮਤਲਬ ਕਿ ਉਹ ਲਾਸਟ ਡੇ ਦਾ ਜਿਹੜਾ ਲਾਸਟ ਡੇ ਨੂੰ ਹਾਰ ਤਾਂ ਤੀਜੇ ਦਿਨ ਹੀ ਗਏ ਮੈਨੂੰ ਲੱਗਦਾ।
ਜੀ।
ਤਾਂ ਮੈਂ ਉਹ ਘਰੇ ਬੈਠਾ, ਮੈਂ ਟੈਸਟ ਬਹੁਤ ਓਰੀਜਨਲ ਦੇਖਦਾ ਤੇ ਮੈਂ ਲਾ ਲਿਆ ਟੀਵੀ, ਤਾਂ ਮੈਨੂੰ ਇਹ ਲੱਗ ਰਿਹਾ ਸੀਗਾ ਕਿ ਯਾਰ ਇੰਡੀਆ ਦੇ ਬੈਟਸਮੈਨ ਇੰਡੀਆ 'ਚ ਨਹੀਂ ਖੇਡ ਰਹੇ। ਇਹ ਤੇ ਪੁਰਾਣੇ ਸਮੇਂ ਜਿਵੇਂ ਵੈਸਟ ਇੰਡੀਜ਼ 'ਚ ਕਾਬੂ ਆ ਜਾਂਦੇ ਸੀ ਨਾ ਇਹਨਾਂ ਦੇ ਬੱਲੇਬਾਜ਼, ਤਾਂ ਮਤਲਬ ਕਿ ਵੀ ਇਹ ਤਾਂ ਕਿਤੇ ਹੋਰ ਹੀ ਕਿਤੇ ਕਾਬੂ ਆਏ ਪਏ ਨੇ।
ਜੀ। ਹੂੰ।
ਯਾਨੀ ਇਹਨਾਂ ਦੇ ਹਥਿਆਰ ਨਾਲ ਉਹਨਾਂ ਨੇ ਇਹਨਾਂ ਨੂੰ ਕੱਟਿਆ ਵੀ ਇਹ ਸਪਿਨ ਦੇ ਬਾਦਸ਼ਾਹ, ਤੇ ਸਪਿਨ ਵਾਲੇ ਚੱਕਰ 'ਚ ਉਹਨਾਂ ਦੇ ਸਪਿਨਰਾਂ ਨੇ ਬਹੁਤ ਵਧੀਆ ਕੰਮ ਕੀਤਾ।
ਹੂੰ।
ਕੇਸ਼ਵ ਮਹਾਰਾਜ ਇੱਕ ਹੋਰ ਹੀ ਨਵਾਂ ਸਪਿਨਰ ਹੈ ਉਹਨਾਂ ਦਾ, ਮੈਂ ਦੇਖ ਰਿਹਾ ਸੀਗਾ, ਕਿਆ ਬੋਲਿੰਗ ਕੀਤੀ ਉਸਨੇ, ਗਜ਼ਬ ਦੀ ਬੋਲਿੰਗ ਕੀਤੀ।
ਜੀ। ਹੂੰ।
ਮਾਰਕਰਮ ਸ਼ਾਇਦ ਇੱਕ ਵਿਕਟ ਕੱਢ ਕੇ ਲੈ ਗਿਆ ਸੀਗਾ ਵਾਸ਼ਿੰਗਟਨ ਸੁੰਦਰ ਦੀ, ਬਹੁਤ ਵਧੀਆ ਬਾਲ ਸੀਗੀ।
ਜੀ।
ਤਾਂ ਕੁੱਲ ਮਿਲਾ ਕੇ ਇਹਨਾਂ ਨੇ ਆਪਦੇ ਮੂੰਹੋਂ ਜਿਹੜੀ ਪਿੱਚ ਮੰਗੀ, ਆਂਦੇ ਹੁੰਦੇ ਮੂੰਹੋਂ ਮੰਗੀ ਮੌਤ ਨਹੀਂ ਮਿਲਦੀ, ਇਹਨਾਂ ਨੂੰ ਪਿੱਚ ਦਿੱਤੀ ਤੇ ਉੱਥੇ ਹੀ ਇਹ ਮੂੰਹ ਦੇ ਮੂੰਹ ਡਿੱਗ ਪਏ।
ਪਿੱਚ ਮਿਲ ਗਈ ਜੀ। ਹੂੰ।
ਠੀਕ ਹੈ ਨਾ ਜੀ? ਸੋ ਸਾਊਥ ਅਫਰੀਕਾ ਦੀ ਇਹ ਜਿੱਤ, ਹਾਲਾਂਕਿ ਉਹ ਵਰਲਡ ਚੈਂਪੀਅਨ ਨੇ ਇਸ ਟਾਈਮ, ਹੁਣ ਸਾਊਥ ਅਫਰੀਕਾ ਦੀ ਟੀਮ ਉਹ ਨਹੀਂ ਹੈ ਕਿ ਜਿਹੜੀ ਐਨ ਮੌਕੇ ਤੇ ਵੀ ਉੱਕ ਜਾਂਦੀ ਹੈ।
ਜੀ। ਹੂੰ।
ਸਾਊਥ ਅਫਰੀਕਾ ਵਾਲੇ ਕੁਝ ਵੀ ਕਰ ਸਕਦੇ, ਪਰ ਗੱਲ ਇਹ ਆ ਕਿ ਸਾਊਥ ਅਫਰੀਕਾ ਨੇ ਜਿਹੜੀ ਗੇਮ ਪਲੇ ਕੀਤੀ ਹੈ, ਦੇਖੋ ਉਹ ਕੀਤੀ ਹੈ ਵੀ ਜਿਵੇਂ ਕੋਈ ਬੰਦਾ ਹੁੰਦਾ ਨਾ ਕਿ ਬਈ ਆਪਣੇ ਚ ਹੀ ਹੋ ਜਾਂਦਾ ਨਾ, ਕਭੀ ਕਭੀ ਲੱਗਦਾ ਸਾਲਾ ਆਪਣੇ ਚ ਹੀ ਭਗਵਾਨ ਹੈ।
ਹੂੰ
ਕਈ ਵਾਰ ਮਤਲਬ ਕਿ ਉਹ ਆਪਦੇ ਜੋ ਬੰਦੇ ਦਾ ਕੱਦ ਬੁੱਤ ਹੁੰਦਾ ਨਾ ਸਰਦਾਰ, ਉਹ ਸਰਦਾਰੀ ਢੰਗ ਨਾਲ, ਤਾਂ ਜਾਂ ਕਹਿ ਲਓ ਕਿ ਜਿਵੇਂ ਉਹ ਵਿਸ਼ਵ ਵਿਜੇਤਾ ਨੇ, ਸੰਸਾਰ ਜੇਤੂ ਨੇ, ਉਹ ਸੰਸਾਰ ਜੇਤੂਆਂ ਦੀ ਤਰ੍ਹਾਂ ਹੀ ਖੇਡੇ ਨੇ ਕਿ ਲਓ ਫਿਰ ਆ ਜਾਓ ਹੁਣ, ਹਾਂ ਮਾਸੀ ਦੇ ਪੁੱਤਾ ਦਈਏ ਤੈਨੂੰ ਚਾਹ ਨਾਲ ਆਂਡਾ, ਤੇ ਉਹਨਾਂ ਨੇ ਚੰਗੀ ਤਰ੍ਹਾਂ, ਉਹ ਤਾਂ ਕੋਈ ਗੱਲ ਨਹੀਂ, ਕਮਬੈਕ ਕਰ ਲੈਣਗੇ ਇੰਡੀਆ ਵਾਲੇ।
ਹੂੰ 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 ਜੀ।
ਪਰ ਕਿਉਂਕਿ ਅੱਜ ਕੱਲ੍ਹ ਜਿਹੜੀ ਹੁੰਦੀ ਆ ਨਾ, ਇਹ ਇਹਨਾਂ ਦੀ ਚੈਂਪੀਅਨਸ਼ਿਪ ਚੱਲਦੀ ਹੈ, ਟੈਸਟ ਚੈਂਪੀਅਨਸ਼ਿਪ, ਉਹਦੇ ਵਾਸਤੇ ਗਾਂਹ ਫਿਰ ਸਫ਼ਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜਦੋਂ ਤੁਹਾਨੂੰ ਘਰ 'ਚ ਇੱਦਾਂ ਹਾਰ ਮਿਲੇ।
ਚਲੋ। ਹੂੰ ਜੀ। ਜੀ ਜੀ ਮਿੰਟੂ ਜੀ, ਪੰਜਾਬ ਯੂਨੀਵਰਸਿਟੀ ਬਾਰੇ ਵੀ ਕੋਈ ਜਾਣਕਾਰੀ ਹੈ ਤੇ ਸਾਨੂੰ ਦੱਸ ਦਿਓ ਜੀ।
ਆ ਦੇਖੋ, ਉਹਦੇ ਵਿੱਚ ਕੀ ਆ ਕਿ ਹੁਣ ਇੱਕ ਹੋਰ ਕਾਲ ਕਰਨ ਨੂੰ ਫਿਰਦੇ ਸੀਗੇ ਜਿਹੜੇ ਉਹ ਮੋਰਚੇ ਵਾਲੇ ਨੇ, ਪਰ ਫਿਲਹਾਲ ਕੋਈ ਤਰੀਕ ਤੇ ਪੱਕੀ ਨਹੀਂ ਹੋਈ ਕਿ ਇਸ ਦਿਨ ਨੂੰ ਇਕੱਠ ਰੱਖਿਆ ਜਾਊਗਾ ਜਾਂ ਯੂਨੀਵਰਸਿਟੀ ਤੋਂ ਇਲਾਵਾ ਬਾਹਰ ਕਿਤੇ ਕੋਈ ਘਿਰਾਓ ਵਗੈਰਾ।
ਹੂੰ ਜੀ। ਹੂੰ
ਹਾਲੇ ਉਹ ਮਤਲਬ ਕਿ ਚਰਚਾਵਾਂ ਚੱਲ ਰਹੀਆਂ ਸਨ। ਇਸ ਦਰਮਿਆਨ ਇਹ ਖਬਰ ਤੇ ਸ਼ਾਇਦ ਆਪਾਂ ਕਰ ਹੀ ਲਈ ਸੀ ਕਿ ਇੱਕ ਮੀਟਿੰਗ ਇਹਨਾਂ ਦੀ ਵੀਸੀ ਸਾਹਿਬਾਂ ਨਾਲ ਹੋਈ ਆ, ਪਰ ਉਹ ਬੇਸਿੱਟਾ ਰਹੀ ਆ।
ਹਾਂਜੀ ਹਾਂਜੀ, ਬਿਲਕੁਲ, ਉਹ ਆਪਾਂ ਸਾਂਝੀ ਕਰਤੀ ਸੀ ਤੁਸੀਂ। ਹੂੰ
ਹੁਣ ਦੂਜੀ ਮੀਟਿੰਗ ਕਦੋਂ ਹੁੰਦੀ ਆ, ਕਿੱਥੇ ਹੁੰਦੀ ਆ? ਪਰ ਇਸ ਦਰਮਿਆਨ ਇੱਕ ਚੀਜ਼ ਹੋਰ ਵੇਖਣ ਵਾਲੀ ਆ ਕਿ ਜਿਹੜਾ ਉਹ ਹੈਗਾ ਨਾ ਬੰਦੀ ਸਿੰਘਾਂ ਦਾ ਮੋਰਚਾ, ਉਹਨਾਂ ਨੇ ਵੀ ਮਾਰਚ ਕੀਤਾ, ਉਹਨਾਂ ਨੂੰ ਸ਼ੰਭੂ ਤੇ ਟੱਪਣ ਨਹੀਂ ਦਿੱਤਾ ਗਿਆ, ਕੁਝ ਘੰਟੇ ਉਹ ਬੈਠੇ ਰਹੇ, ਪਰ ਬਾਅਦ ਦੇ ਵਿੱਚ ਸ਼ਾਇਦ ਕੇਂਦਰ ਦੇ ਕੁਝ ਨੁਮਾਇੰਦੇ ਆਏ ਤੇ ਉਹਨਾਂ ਨੇ ਗੱਲਬਾਤ ਲਈ ਰਾਜ਼ੀ ਕਰ ਲਿਆ ਉਹਨਾਂ ਨੂੰ।
ਜੀ। ਹੂੰ
ਜੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਟੇਬਲ ਤੇ ਜਾ ਸਕਦਾ ਤੇ ਇਹ ਵੀ ਟੇਬਲ ਤੇ ਤਾਂ ਚੱਲਦਾ ਰਹਿਣਾ ਚਾਹੀਦਾ ਮੇਰੇ ਖਿਆਲ ਦੇ ਨਾਲ।
ਜੀ। ਜੀ ਬਿਲਕੁਲ। ਹੂੰ
ਤੇ ਕਿਉਂਕਿ ਇਹ ਹਾਈ ਕੋਰਟ ਵੀ ਗਿਆ, ਹਾਈ ਕੋਰਟ ਨੇ ਬੱਚਿਆਂ ਨੂੰ ਕਿਹਾ ਕਿ ਤੁਸੀਂ ਕਲਾਸਾਂ ਦਾ ਰੁਖ ਕਰੋ, ਤੇ ਮੇਰੇ ਖਿਆਲ ਦੇ ਨਾਲ ਪ੍ਰੀਖਿਆਵਾਂ ਵੀ ਮੁਲਤਵੀ ਹੋ ਗਈਆਂ।
ਹੂੰ
ਖਬਰਾਂ ਤੇ ਕਾਫੀ ਆਈਆਂ ਨੇ ਯੂਨੀਵਰਸਿਟੀ ਦੇ ਵਿੱਚੋਂ।
ਜੀ।
ਆਹੀ ਕੁਝ ਹੁੰਦਾ। ਮੈਂ ਤੁਹਾਨੂੰ ਤਾਂ ਹੀ ਇੱਕ ਗੱਲ ਕਹਿਣਾ ਹੁੰਦਾ ਕਿ ਦੇਖੋ ਠੀਕ ਆ, ਰਾਜਨੀਤਿਕ ਬੰਦੇ ਆਉਂਦੇ ਆ, ਰਾਜਨੀਤੀ ਕਰਕੇ ਗਾਂਹ ਚਲੇ ਜਾਂਦੇ ਆ। ਇਹ ਮਾਮਲਾ ਬੱਚਿਆਂ ਨਾਲ ਜੁੜਿਆ, ਇਹ ਪ੍ਰਸ਼ਾਸਕੀ ਪੱਧਰ ਦਾ ਮਾਮਲਾ ਜੁੜਿਆ।
ਹੂੰ
ਸਾਨੂੰ ਬਿਲਕੁਲ ਨਿਰੋਲ ਉਸੇ ਢੰਗ ਨਾਲ ਹੀ ਇਹਨੂੰ ਵੇਖਣ ਤੇ ਨਜਿੱਠਣ ਦੀ ਲੋੜ ਆ ਕਿ ਉਹਨਾਂ ਦੀ ਜਿਹੜੀ ਅੰਦਰੂਨੀ ਰਾਜਨੀਤੀ ਵੀ ਆ, ਪ੍ਰਸ਼ਾਸਕੀ ਸੁਧਾਰਾਂ ਦੀ ਵੀ ਗੱਲ ਆ, ਬਹੁਤ ਕੁਝ ਆ, ਪੰਜਾਬ ਦਾ ਸੈਂਟੀਮੈਂਟ ਵੀ ਆ, ਉਹ ਆਪਣੇ ਪੱਧਰ ਤੇ ਜਿਹੜੇ ਉੱਥੇ ਅਗਵਾਨੂ ਨੇ ਜਾਂ ਜਿਹੜੇ ਉੱਥੇ ਬੱਚੇ ਨੇ, ਉਹ ਆਪਣੇ ਪੱਧਰ ਤੇ ਇਹਦਾ ਹੱਲ ਕਰਨ, ਸਾਥ ਦੇਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਸਾਥ ਦਾ ਕਹਿ ਕੇ ਕੋਈ ਵਿਨਾਸ਼ ਨਾ ਕਰੇ, ਬਸ ਨਾ ਸਤਿਆਨਾਸ਼ ਨਾ ਕਰੇ ਕੰਮ ਦਾ, ਉਹ ਤਾਂ ਹੀ ਫਿਰ ਸਿਰੇ ਚੜ੍ਹਦੀ ਹੁੰਦੀ ਹੈ ਗੱਲ।
ਹੂੰ ਜੀ। ਹੂੰ ਜੀ। ਹਾਂ, ਸਾਥ ਦੇ ਬਹਾਨੇ ਖਿਲਾਰਾ ਨਾ ਪਵੇ। ਜੀ ਜੀ।